ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਵੀਡੀਓ ਲੈ ਕੇ ਆਏ ਆ ਤੇ ਗਾਂ ਵਿਕਾਊ ਆ ਵੀਡੀਓ ਦੇ ਵਿੱਚ, ਪਿੰਡ ਚੜੈਕ ਆਪਣੇ, ਜ਼ਿਲ੍ਹਾ ਮੋਗਾ, ਤੇ ਬਹੁਤ ਸੋਹਣੀ ਗਾਂ ਹੈ, ਫਾਰਮ ਵਾਲੀ ਗਾਂ। ਬਾਈ ਹਰੀ ਫਾਰਮ ਚੋਂ ਲੈ ਕੇ ਆਏ ਸੀਗੇ ਪਿਛਲੇ ਸੂਏ। ਤੇ ਬਾਕੀ ਆਪਾਂ ਬਾਈ ਹਰਾਂ ਨਾਲ ਗੱਲਬਾਤ ਕਰਦੇ ਆਂ। ਗਾਂ ਸੋਹਣੀ ਆ, ਵੱਡੀ ਗਾਂ ਪੂਰੀ, ਤੇ ਘੱਟੋ ਘੱਟ ਛੇ ਕੁਆਂਟਲ ਤੋਂ ਉੱਤੇ ਦੀ ਗਾਂ ਹੈ। ਤੇ ਆਪਾਂ ਬਾਈ ਹਰਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕਿੰਨਵਾਂ ਸੂਆ ਬਾਈ ਇਹਦਾ?
ਤੀਜਾ ਜੀ।
ਤੀਜਾ ਸੂਆ। ਕਿੰਨਾ ਦੁੱਧ ਦਿੱਤਾ ਇਹਨੇ ਪਿਛਲੇ ਸੂਏ?
ਆਪਣੇ ਕੋਲੇ ਅਠੱਤੀ ਕਿਲੋ।
ਜਮਾਂ ਕੰਡੇ ਦੇ ਰੱਖ ਮਾ।
ਹਾਂ, ਪੂਰਾ ਅਠੱਤੀ।
ਠੀਕ ਆ। ਤੇ ਇਹ ਆਪਣਾ ਟੀਕਾ ਵੀ ਇਹਦੇ ਭਰਿਆ, ਟੀਕਾ ਵੀ ਤੁਹਾਨੂੰ ਵਿਖਾ ਦਿੰਦੇ ਆ। ਦਿਓ ਜੀ ਟੀਕਾ ਮਾੜਾ। ਆਹ ਟੀਕਾ ਇਹਦੇ ਬਾਈ ਭਰਿਆ ਵਾ ਸੁਪਰਫਲਾਈ ਦਾ, ਵਰਲਡ ਵਾਈਡ ਦਾ ਸੀਮਨ ਲੱਗਿਆ ਹੋਇਆ ਵਾ, ਸਟਰਾ ਵੀ ਇਹਨਾਂ ਕੋਲੇ ਸਾਂਭਿਆ ਹੋਇਆ ਵਾ। ਤੇ ਇਹ ਤੁਹਾਡੇ ਸਾਹਮਣੇ ਆ, ਗਾਂ ਸੋਹਣੀ ਆ ਜਾਣੀ ਕੁੱਲ ਮਿਲਾ ਕੇ। ਜੇ ਕਿਸੇ ਨੂੰ ਪਸੰਦ ਆਵੇ ਤੇ ਆਪਦੀ ਚੈੱਕ ਕਰਕੇ ਲਿਜਾ ਸਕਦੇ ਆ। ਤੇ ਨਾੜਾਂ ਨੂੜਾਂ ਤੁਹਾਡੇ ਸਾਹਮਣੇ ਆ ਲੇਵੇ ਦੀਆਂ। ਆਹ ਨੰਬਰ ਆ ਬਾਈ ਹਰਿਆਂ ਦਾ, ਇਹ ਤੇ ਫੋਨ ਤੇ ਰੇਟ ਹੋਊਗਾ। ਤੇ ਗਾਂ ਕੁੱਲ ਮਿਲਾ ਕੇ ਸੋਹਣੀ ਆ। ਦੰਦਾਂ ਇਹ ਤਾਂ ਪੂਰੀ ਹੋਊਗੀ ਜੀ?
ਹਾਂ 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 ਹਾਂ।
ਦੰਦਾਂ 'ਚ ਪੂਰੀ ਆ ਬਾਈ ਗਾਂ। ਤੇ ਪਿਛਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ ਲੇਵਾ, ਇਹ ਚੈੱਕ ਕਰ ਲਿਓ ਲੇਵੇ ਦੀ ਕੁਆਲਿਟੀ। ਹਜੇ ਇਹਨੇ ਪੂਰਾ ਭਰ ਜਾਣਾ। ਕਿੰਨੇ ਦਿਨ ਰਹਿੰਦੇ ਆ ਜੀ ਇਹਦੇ?
ਅੱਠ ਦਿਨ ਪੂਰੇ ਹੋਣ ਚ ਰਹਿੰਦੇ।
ਠੀਕ ਆ, ਅੱਠ ਦਿਨ ਪਏ ਆ। ਬੈੱਡ ਬੁੱਡ ਪੂਰਾ ਚੌੜਾ, ਉਦੋਂ ਨੂੰ ਪੂਰੀ ਭਰ ਜੂਗੀ ਬਾਈ। ਆ ਉਤਲੇ ਪਾਸਿਓਂ ਵੀ ਮਾਰ ਲਿਓ ਨਿਗਾਹ ਸਾਰੀ, ਰੀੜ ਰੂੜ ਦੀ ਹੱਡੀ ਚੰਗੀ ਆ। ਤੇ ਹਾਂ, ਤੇ ਕੱਦ ਕਾਠ ਤੁਸੀਂ ਵੇਖ ਲਓ, ਅੰਦਾਜ਼ਾ ਲਾ ਲਓ ਤੁਸੀਂ, ਬਰਾਬਰ ਬੰਦਾ ਖੜਾ ਹੈ ਆਪਣਾ।
ਬੰਦੇ ਜਿੱਡੀ, ਮੇਰੇ ਜਿੱਡੀ ਉੱਚੀ ਹੈ ਲੈ।
ਤੇ ਜੇ ਕਿਸੇ ਨੂੰ ਪਸੰਦ ਹੋਈ ਤੇ ਬਾਈ ਜਰੂਰ ਦੱਸਿਓ, ਫੋਨ ਲਾ ਲਿਓ ਬਾਈ ਹਰਾਂ ਨਾਲ, ਰੇਟ ਤੇ ਹੀ ਗੱਲਬਾਤ ਫੋਨ ਤੇ ਹੋਊਗੀ। ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਸ਼ੇਅਰ ਕਰ ਦਿਓ, ਉਹਨਾਂ ਵੀਰਾਂ ਤਾਈਂ ਭੇਜ ਦਿਓ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਵੀ ਲੋੜ ਆ ਇਸ ਗਾਂ ਦੀ। ਧੰਨਵਾਦ, ਸਤਿ ਸ੍ਰੀ ਅਕਾਲ।